ਤੋ ਬਾਕੀ ਸ਼ਿਵ ਕੁਮਾਰ ਨੂੰ ਮੈਨੂੰ ਮਿਲਣ ਦਾ ਮੌਕਾ ਮਿਲਿਆ, ਜਦ ਮੈਂ ਲਿਖਿਆ ਸੀ ਸੱਤ ਮੁਲਾਕਾਤਾਂ ਆਪਣੀ ਕਿਤਾਬ 'ਚ ਹੈ।
ਤੁਹਾਨੂੰ ਨਹੀਂ ਕੁਛ ਆਖਿਆ?
ਅੱਛਾ, ਓਕੇ। ਤਾਂ ਮੈਨੂੰ ਯਾਦ ਹੈ ਕਿ ਪਹਿਲੀ ਵਾਰ ਜਦੋਂ ਅਸੀਂ ਮਿਲੇ ਹਾਂ ਤਾਂ ਮੈਂ ਕਾਲਜ 'ਚ ਸੀਗਾ ਤੇ ਮੇਰੇ ਟੀਚਰ ਸੁਰਜੀਤ ਸਿੰਘ ਸੇਠੀ ਹੁੰਦੇ ਸੀ, ਉਹਨਾਂ ਨੇ ਮੇਰੀ ਵਾਕਫੀ ਕਰਾਈ ਵੀ ਇਹ ਸਾਡਾ ਮੁੰਡਾ ਸੁਰਜੀਤ, ਇਹ ਵੀ ਲਿਖਦਾ। ਉਦੋਂ ਸ਼ਿਵ ਕੁਮਾਰ ਨੇ, ਮੈਨੂੰ ਯਾਦ ਹੈ ਕਿ ਆਫ ਵਾਈਟ ਜਿਹਾ ਸੂਟ ਪਾਇਆ ਹੋਇਆ ਸੀਗਾ ਔਰ ਮੈਨੂੰ ਉਹਨੇ ਇੱਦਾਂ ਬਗਲਗੀਰ ਹੋਇਆ ਤੇ ਮੈਨੂੰ ਯਾਦ ਆ ਕਿ ਮੈਂ ਕਦੀ ਉਹਦੀ ਸਮੈਲ ਵੀ ਯਾਦ ਕਰਦਾ ਕਿ ਉਹਦੇ ਸੂਟ 'ਚੋਂ ਇੱਕ ਮਹਿਕ ਆ ਰਹੀ ਸੀ। ਫਿਰ ਉਹਨੇ ਮੈਨੂੰ, ਜਿਹੜੀ ਮੇਰੇ ਲਈ ਬਹੁਤ ਵੱਡੀ ਮਾਣ ਦੀ ਗੱਲ ਸੀ, ਮੈਨੂੰ ਉਹਨੇ ਕਿਹਾ ਵੀ ਤੂੰ ਸੁਰਜੀਤ ਉਹੀ ਹੈ ਜਿਹਦੀ ਪ੍ਰੀਤ ਲੜੀ 'ਚ ਕਵਿਤਾਵਾਂ ਤੂੰ ਭੇਜੀਆਂ ਹੋਈਆਂ ਸੀ। ਮੈਂ ਪ੍ਰੀਤ ਲੜੀ 'ਚ ਉਦੋਂ ਕਵਿਤਾਵਾਂ ਭੇਜੀਆਂ ਤੇ ਇੱਕ ਸਤਰ ਉਹਨੇ ਮੈਨੂੰ ਸੁਣਾਈ ਵੀ।
ਕਿਆ ਬਾਤ!
ਔਰ ਫਿਰ ਉਸ ਵੇਲੇ ਜਿਹੜੀ ਜਾਣੀ ਮੈਂ ਇੱਕ ਹੋਰ ਗੱਲ ਕਿ ਵਿਰਕ ਸਾਹਿਬ, ਕੁਲਵੰਤ ਸਿੰਘ ਵਿਰਕ ਹੀਰ ਵਾਰਿਸ ਦੇ ਬਹੁਤ ਵੱਡੇ
ਵਾਹ, ਵਾਹ! ਸ਼ੈਦਾ ਹੋਏ।
ਆਸ਼ਿਕ ਸੀਗੇ, ਪਰ ਸ਼ਿਵ ਕੁਮਾਰ ਦੇ ਬਹੁਤ ਖਿਲਾਫ ਹੁੰਦੇ ਸੀਗੇ। ਅੱਛਾ। ਤੇ ਉਹਨਾਂ ਨੇ ਕਹਿਣਾ ਵੀ ਮੈਂ ਸ਼ਿਵ ਕੁਮਾਰ ਨੂੰ ਨਹੀਂ ਪੜ੍ਹ ਸਕਦਾ, ਵਾਰਿਸ ਸ਼ਾਹ ਦੀ ਹੀਰ ਮੈਂ ਬਾਰ-ਬਾਰ ਦੁਬਾਰਾ ਦੁਬਾਰਾ ਵੀ ਪੜ੍ਹ ਸਕਦਾ। ਤੇ ਇੱਕ ਵਾਰ ਉਹਨਾਂ ਨੇ ਮੈਨੂੰ ਕਿਤੇ ਮਹਿਫਲ 'ਚ ਮੈਨੂੰ ਇੱਕ ਉਹਨਾਂ ਨੇ ਸ਼ੇਰ ਸੁਣਾਇਆ ਆਪਣੇ ਦਾ, ਕਾਦਰ ਯਾਰ ਦਾ। ਕੋਈ ਬਾਹਰੋਂ ਬੰਦਾ ਆਇਆ ਤੇ ਉਹਨੇ ਕਵੀਆਂ ਦੀ ਬਹੁਤ ਸੇਵਾ ਕੀਤੀ ਸ਼ਿਰਾਜ਼ ਹੋਟਲ 'ਚ। ਤੇ ਵਿਰਕ ਸਾਹਿਬ ਕਹਿੰਦੇ, ਇਹ ਤਾਂ ਉਹ ਗੱਲ ਹੋਈ ਕਿ ਮੇਰੇ ਪੁੱਤ ਦਾ ਬਾਗ ਵੀਰਾਨ ਹੋਇਆ, ਆਇਆ ਕਰਨ ਹੈ ਫੇਰ ਆਬਾਦ ਕੋਈ। ਮੈਂ ਕਿਹਾ, ਵਿਰਕ ਸਾਹਿਬ, ਤੁਸੀਂ ਕਵਿਤਾ ਵੀ ਪੜ੍ਹਦੇ ਸੁਣਦੇ ਹੋ? ਕਹਿੰਦੇ, ਕੋਈ ਲਿਖੇ ਵੀ। ਤੇ ਔਰ ਸਮੁੱਚੇ ਤੌਰ ਤੇ ਮੈਂ ਇੱਦਾਂ ਸੋਚਦਾ ਹਾਂ ਕਿ ਜਿਵੇਂ ਸ਼ਿਵ ਕੁਮਾਰ, ਕੁਝ ਪੋਇਟ ਦੀ ਪੋਇਟਰੀ ਸਾਨੂੰ ਯਾਦ ਆਉਂਦੀ ਆ ਕਿਸੇ ਦੁੱਖ ਦੀਆਂ ਘੜੀਆਂ 'ਚ, ਔਰ ਸਾਨੂੰ ਉਸ ਵੇਲੇ ਦੁੱਖ ਦੀਆਂ ਘੜੀਆਂ 'ਚ ਜਾਂ ਉਹ ਪਾਰ ਕਰਾਉਂਦੀ ਆ ਜਾਂ ਸਾਡੀ ਲੋਨਲੀਨੈਸ ਨੂੰ ਤੋੜਦੀ ਆ। ਪਰ ਮੈਂ ਸ਼ਿਵ ਕੁਮਾਰ ਨੂੰ ਉਹਦੀ ਬਿਊਟੀ ਲਈ ਹਮੇਸ਼ਾ ਯਾਦ ਕੀਤਾ। ਮੈਂ ਯਾਨੀ ਜਿਹੜੀ ਮੇਰਾ ਦਿਲ ਦੀ ਰਿਐਲਿਟੀ ਦੀ ਗੱਲ ਹੈ ਕਿ ਮੈਂ ਉਹਦੀ ਪੋਇਟਰੀ ਤੇ ਉਹਦੇ ਹੁਸਨੇ ਬਿਆਨ ਨੂੰ ਤਾਂ ਮੈਂ ਬਹੁਤ ਵਾਰੀ ਯਾਦ ਕੀਤਾ ਤੇ ਉਹਨੂੰ ਇੱਕ ਗ੍ਰੇਟ ਪੋਇਟ ਵੀ ਮੰਨਿਆ। ਪਰ ਜੋ ਸੀ ਕਿ ਜਿਹੜੀ ਇੱਕ ਕਹੋ ਕਿ ਸੰਵੇਦਨਾ, ਉਸ ਵਕਤ ਮੈਨੂੰ ਲੱਗਦਾ ਹੁੰਦਾ ਕਿ ਮੈਂ ਇੱਦਾਂ ਮੈਨੂੰ ਸ਼ਿਵ ਕਦੀ ਨਹੀਂ ਯਾਦ ਆਇਆ ਵੀ ਮੈਂ ਜਿੱਦਾਂ ਕਦੀ ਗੁਰੂ ਯਾਦ ਆਏ ਜਾਂ ਫਰੀਦ ਯਾਦ ਆਏ ਜਾਂ ਹੋਰ ਕੋਈ ਪੋਇਟ ਜਾਂ ਵਾਰਿਸ ਯਾਦ ਆਏ। ਇਹ ਮੇਰਾ ਇੱਕ ਯਾਨੀ ਡਿਫਰੈਂਸ ਆ। ਤੇ ਮੈਂ ਉਹਦੀ ਪੰਜਾਬੀ ਪੜ੍ਹ ਕੇ ਐਂ ਲੱਗਦਾ ਕਿ ਵੀ ਜਿਵੇਂ ਪੰਜਾਬੀ ਨੇ ਆਪਣਾ ਮੁਖੜਾ ਕਿਸੇ ਆਈਨੇ 'ਚ ਦੇਖਿਆ ਹੋਵੇ ਤੇ ਕਹਵੇ, ਅੱਛਾ, ਮੈਂ ਇੰਨੀ ਸੋਹਣੀ ਹਾਂ।
ਕਿ ਉਹਦੀ ਜੋ ਲੈਂਗੁਏਜ ਦੀ ਬਿਊਟੀ ਆ, ਉਹਦਾ ਜੋ ਹੁਸਨ ਬਿਆਂ ਆ, ਉਹਦਾ ਕੋਈ ਜਵਾਬ ਨਹੀਂ। ਹੁਣ ਜਿਵੇਂ ਇਹੀ ਆ ਕਿ ਮੈਂ ਕਹਿੰਦਾ ਸੀ ਕਿ ਜਿਵੇਂ ਹੁਣ ਗਾਲਿਬ ਨੇ ਕਿਹਾ ਕਿ "ਦਿਲੇ ਨਾਦਾਂ ਤੁਝੇ ਹੁਆ ਕਿਆ ਹੈ, ਆਖਰ ਇਸ ਦਰਦ ਕੀ ਦਵਾ ਕਿਆ ਹੈ।" ਦੁੱਖ ਤੇ 'ਚ ਵੀ ਬਹੁਤ ਹੈ, ਪਰ ਜਦੋਂ ਸ਼ਿਵ ਕਹਿੰਦਾ ਕਿ ਮਾਏ ਨੀ ਮਾਏ, ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਹੁਣ ਇਹ ਜੇ ਹੁਸਨੇ ਬਿਆਨ ਦੀ, ਜਾਂ ਤੁਸੀਂ ਦੇਖੋ ਕਿ ਭਿਉਂ ਭਿਉਂ ਸੁਗੰਧੀਆਂ 'ਚ ਰੱਖਾਂ ਫੇਹੇ ਚਾਨਣੀ ਦੇ, ਯਾਨੀ ਫੇਹਾ ਲਫ਼ਜ਼ ਤਾਂ ਆਇਆ ਹੀ ਆਇਆ ਪਹਿਲੀ ਵਾਰ, ਪਰ ਚਾਨਣੀ ਦੇ ਫੇਹੇ ਬਣਾਉਣੇ। ਸੋ ਇਹ ਜਿਹੜਾ ਹੁਸਨੇ ਬਿਆਂ ਹੈਗਾ, ਇਹ ਆਪਣੇ ਆਪ 'ਚ ਬਹੁਤ ਗ੍ਰੇਟ, ਬਹੁਤ ਵੱਡੀ ਗੱਲ ਆ। ਤੇ ਮੈਂ ਕਹਿੰਦਾ ਹੁੰਦਾ ਕਿ ਭਾਵੇਂ ਅਸੀਂ ਉਹਨੂੰ ਬਿਰਹਾ ਦਾ ਜਾਂ ਵਿਯੋਗ ਦਾ ਕਵੀ ਕਹਿੰਦੇ ਹਾਂ, ਪਰ ਉਹ ਇੱਕ ਬਹੁਤ ਵੱਡਾ ਸੰਜੋਗ ਦਾ ਕਵੀ ਵੀ ਆ। ਸੰਜੋਗ ਮਤਲਬ ਉਹਦੀ ਪੋਇਟਰੀ 'ਚ ਇੱਕ ਮੇਲਾ ਲੱਗਿਆ ਹੋਇਆ, ਮਤਲਬ ਲਫ਼ਜ਼ਾਂ ਦਾ ਮੇਲਾ, ਬਿੰਬਾਂ ਚਿੰਨ੍ਹਾਂ ਦਾ ਮੇਲਾ, ਤਸ਼ਬੀਹਾਂ ਦਾ ਮੇਲਾ, ਵੀ ਉਦੋਂ ਬਹੁਤ ਵੱਡਾ ਸੰਜੋਗ ਦਾ ਕਵੀ ਤੁਸੀਂ ਉਹਨੂੰ ਮਹਿਸੂਸ ਕਰਦੇ ਹੋ ਔਰ ਇੱਕ ਪੰਜਾਬੀ ਭਾਸ਼ਾ ਦੇ ਹੁਸਨ ਨੂੰ, ਪੰਜਾਬੀ ਭਾਸ਼ਾ ਦੀ ਖੂਬਸੂਰਤੀ ਨੂੰ ਇਸ ਲੈਵਲ ਤੇ ਅਸੀਂ ਮਹਿਸੂਸ ਕਰਦੇ ਹਾਂ। ਸੋ ਇਹਨਾਂ ਕੁਝ ਸ਼ਬਦਾਂ ਨਾਲ ਮੈਂ ਆਪਣਾ ਗੱਲ ਬੰਦ।